ਮੇਨ ਤੁਹਾਨੂੰ ਬੇਨਤੀ ਆ ਵੀ ਪਹਿਲਾਂ ਦੋ ਤਿੰਨ ਮਹੀਨੇ ਹੋ ਗਏ ਆਪਾਂ ਇਕੱਠੇ ਹੋਏ ਸੀਗੇ, ਤੁਹਾਨੂੰ ਬੇਨਤੀ ਕੀਤੀ ਸੀ ਵੀ ਈ ਰਿਕਸ਼ਾ ਦੀਆਂ ਸ਼ਿਕਾਇਤਾਂ ਬਹੁਤ ਆ ਪਬਲਿਕ ਨੂੰ, ਬਹੁਤ ਪਬਲਿਕ ਸ਼ਿਕਾਇਤ ਕਰ ਰਹੀ ਆ ਵੀ ਇਹ ਈ ਰਿਕਸ਼ੇ ਵਾਲੇ ਜੀ ਜਿੱਥੇ ਦਿਲ ਕਰਦਾ ਸੜਕ ਦੇ ਵਿਚਾਲੇ ਰੋਕ ਦਿੰਦੇ ਆ, ਉੱਥੋਂ ਸਵਾਰੀ ਚੱਕਦੇ ਆ, ਉੱਥੇ ਸਵਾਰੀ ਲਾਹੁੰਦੇ ਆ, ਜਿਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਵੀ ਆਉਂਦੀ ਹੈ, ਕੋਈ ਪਿੱਛੇ ਮਰੀਜ਼ ਆਉਂਦਾ ਉਹਨੂੰ ਲੰਘਣ ਦੇ ਵਿੱਚ ਵੀ ਸਮੱਸਿਆ ਆਉਂਦੀ, ਕੋਈ ਐਂਬੂਲੈਂਸ ਆਉਂਦੀ ਆ, ਸਮੱਸਿਆ ਆ ਰਹੀ ਹੈ। ਤਾਂ ਤੁਸੀਂ ਸਵਾਰੀ ਵਾਲਾ ਕੰਮ ਕਰਨਾ, ਸਿਰਫ ਸਵਾਰੀ ਤੱਕ ਸੀਮਿਤ ਰਹੋ, ਇਹ ਤੇ ਨਾ ਤਾਂ ਭਾਰ ਲੱਦੋ ਤੇ ਨਾ ਹੀ ਤੁਸੀਂ ਅਹ, ਉੱਪਰ ਲੱਦ ਕੇ ਪੈਪਾਂ ਵਗੈਰਾ ਜਾਂ ਜੋ ਵੀ ਸਮਾਨ ਮਿਲਦਾ ਪਿੰਡਾਂ ਨੂੰ ਚੱਲ ਪੈਂਦੇ ਹੋ। ਤੇ ਇੱਕ ਪਿੰਡਾਂ 'ਚ ਨਾ ਜਾਓ, ਇਹਦੀ ਹੱਦ ਆ ਮਿਊਨਿਸਪਲ ਮੰਨ ਲਓ ਕਾਰਪੋਰੇਸ਼ਨ ਜਿਹੜੀ ਹੁੰਦੀ ਆ, ਇਹਦੀ ਹੱਦ ਦੇ ਅੰਦਰ ਅੰਦਰ ਹੀ ਅਸੀਂ ਈ ਰਿਕਸ਼ਾ ਚਲਾ ਸਕਦੇ ਆ। ਚੁੰਗੀ ਦਾ ਏਰੀਆ ਲਾ ਲਓ, ਮੰਨ ਲਓ ਇਹਦੇ ਅੰਦਰ ਅੰਦਰ ਚਲਾ ਸਕਦੇ ਆ। ਜੇ ਤੁਸੀਂ ਚੁੰਗੀ ਦੇ ਏਰੀਏ ਤੋਂ ਬਾਹਰ ਜਾਓਗੇ ਫਿਰ ਤੁਹਾਨੂੰ ਫਾਈਨ ਪਊਗਾ। ਅੱਜ ਇਹਨਾਂ ਨੂੰ ਈ ਰਿਕਸ਼ਾ ਨੂੰ ਬੱਸ ਸਟੈਂਡ ਤੇ ਜਿਹੜਾ ਬਣਿਆ ਹੋਇਆ ਸਟੈਂਡ ਆ, ਇਹਨਾਂ ਨੂੰ ਸਮਝਾਇਆ, ਅਵੇਅਰ ਕੀਤਾ ਗਿਆ ਵੀ ਤੁਸੀਂ ਜਿੰਨੇ ਈ ਰਿਕਸ਼ਾ ਹੈਗੇ ਆ ਇਹਨਾਂ ਦੇ ਡਾਕੂਮੈਂਟ ਪੂਰੇ ਰੱਖੋ, ਆਪਣਾ ਲਾਇਸੈਂਸ ਲੈ ਕੇ ਚੱਲੋ, ਇਹਦੇ ਅੱਗੇ ਤੇ ਪਿੱਛੇ ਇਹਦਾ ਆਪਣਾ ਮੋਬਾਈਲ ਨੰਬਰ ਲਿਖੋ। ਜੇਕਰ ਤੁਸੀਂ ਫਿਰ ਵੀ ਨਹੀਂ ਮੰਨ ਲਓ ਸਾਡਾ ਸਾਥ ਦਿਓਗੇ ਫਿਰ ਇਹਦਾ ਚਲਾਨ ਹੋਊਗਾ।